ਇਹ ਲਾਪੰਡ ਵਿੱਚ ਬੋਲੀ ਚਲਾਣਾ ਸਮਝ ਆਤਰਾ ਤੋਆ ਤਾਂ ਲੱਗਦਾ ਕਿ ਤੁਸੀਂ ਉਸ ਕਾਂਡ ਦੇ ਜਿਹੜੇ ਵਿਅਕਤੀ ਹੈਗੇ ਦੋ ਕਾਬੂ ਕਰ ਲੈ ਹੈਗੇ ਸਰ ਕਿੱਥੇ ਦੇ ਇਹੇ ਬੰਦੇ ਹੈਗੇ ਆ ਕਿਉਂ ਉਹਨਾਂ ਨੇ ਗੁਲੀਆਂ ਚਲਾਈਆਂ ਸੀ ਮਹਾਂਜੋਗ ਐਸਐਸਪੀ ਸਾਹਿਬ ਜਦਰ ਘਾਤੀ ਸ਼ਰੀਫ ਹਰਿੰਦਰ ਸਿੰਘ ਜੀ ਉਹਨੂੰ ਜੋ ਨਸ਼ਾ ਵਿਰੋਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੈੜੇ ਅਨਸਰਾਂ ਦੇ ਵਿਰੁੱਧ ਜਿਹੜੇ ਮਾਰੇ ਅਨਸਰ ਜਿਹੜੇ ਗੋਲਟਾਫਾ ਕਰਦੇ ਆ ਉਹਨਾਂ ਦੇ ਸੰਬੰਧ ਵਿੱਚ ਇੱਕ ਸਪੈਸ਼ਲ ਪੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ ਬਿਲਗਾ ਤੇ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਆ ਗਈ ਸੀ ਜੂਨ ਦੀ ਉਹਦੇ ਵਿੱਚ ਥੇਲਾਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਪੀਰ ਸਿੰਘ ਦੇ ਤੇ ਤਕਨੀਕੀ ਟੰਗ ਨਾਲ ਅਤੇ ਹਿਊਮਨ ਰਿਸੋਰਸ ਨਾਲ ਉਹਦੇ ਪੇਸ਼ਾ ਕਰਦੇ ਹੋਇਆ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਅਸੀਂ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਉਹ ਗ੍ਰਫਤਾਰ ਕਰ ਲਏ ਨੇ ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਤਲ 7.65 ਦੋ ਮੈਗਜ਼ੀਨ ਤੇ 7 ਜੰਦਾ ਰੋ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਸਰ ਇਹ ਗੋਲੀ ਚਲਾਉਣ ਦਾ ਰੀਜ਼ਨ ਪੀਸੀ ਕਿਉਂ ਚਾਹੀਆਂ ਗੁਣੀਆਂ ਨੇ ਇਹ ਦੋ ਪਰਿਵਾਰ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਟ ਹੈਗਾ ਗੁਰਮਖ ਸਿੰਘ ਜਿਹੜਾ ਇਹ ਇਸ ਟਾਈਮ ਯੂਐਸਏ ਰਹਿ ਰਿਹਾ ਹੈਗਾ ਤੇ ਜਿਹੜਾ ਮੁਕਰਮੇ ਦਾ ਮਧਈਆ ਜਸਬੀਰ ਸਿੰਘ ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ ਇਹ ਜਿਹੜੇ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਦੀ ਵਾਰਦਾਤ ਕਰਨ ਉਹ ਨਹੀਂ ਨਹੀਂ ਕਿਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਜ ਕੋਈ ਐਫਆਈਆਰ ਨਹੀਂ ਹੈਗੀ ਇਹਨਾਂ ਦਾ ਪੁਲਿਸ ਮੈਨ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ ਕਿਹਦੇ ਕਹਿਣ ਤੇ ਕੀਤੀ ਪੁਸ਼ਟੀ ਚੱਲ ਰਹੀ ਹੈਗੀ ਆ ਤੇ ਉਹ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਸਰ ਬੇਸਿਕਲੀ ਹੈ ਕਿੱਥੇ ਨੇ ਇਹ ਦੋਨੇ ਜਿਹੜੇ ਵਿਅਕਤੀ ਦੇ ਹੋਇਆ ਇਹ ਦੋਨੋਂ ਜਿਹੜੇ ਧਰਮ ਕੋਠਾ ਨੇ ਨੂੰ ਬਲੌਂਗ ਕਰਦੇ ਨੇ ਦੋਸ਼ੀ ਬਾਈ ਨੇ ਵੀ ਹੈਗੇ ਆ ਇਹਨਾਂ ਦੇ ਕਲਬ ਪੀ ਸਿੰਘ ਔਰ ਫਲਵਲੀ ਹੈਗਾ ਜੀ ਇੱਕ ਵਿਕਰਮਜੀਤ ਸਿੰਘ ਲਸਕਾਲੂ ਹੈਗਾ ਜੀ ਜੀ ਇਹਨੇ ਦੋਨੋਂ ਦੋਸ਼ੀ ਗ੍ਰਫਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ ਉਹਦਾ ਖਲਾਸਾ ਦੌਰਾਨੇ ਤਕਰੀਸ਼ ਅਹੀਂ ਬਾਅਦ ਦੇ ਵਿੱਚ ਕਰਾਂਗੇ ਠੀਕ ਹੈ ਸਰ ਜਿਹੜਾ ਅਸਲਾ ਰਾਮ ਦਾ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇ ਇਨਲੀਗਲ ਵੈਪਨ ਜਿਹੜਾ ਵਾ ਉਹ ਅਸੀਂ ਬਰannt ਕੀਤਾ ਹੈਗਾ ਬਿਲਕੁਲ ਬਿਲਕੁਲ 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ ਫਿਰ ਸ਼ਰਤ ਅਨਸਾਰ ਕਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆਵਾ ਜਾਣਗੇ ਫੋਨ ਕਰੋ 98763 79499 98763 79499